ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਹਾਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂਨਾਨਕ ਦੇਵ ਜੀ ਦੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੋਸਤੋ, ਜਿਸ ਤਰ੍ਹਾਂ ਸਾਨੂੰ ਗੁਰੂਆਂ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਸੇ ਆਪਾਂ ਲੜੀ ਦੇ ਤਹਿਤ ਜੋ ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਦਾ ਗਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਅੱਜ ਇੱਥੇ ਬੂਟੇ ਲਗਾਏ ਗਏ ਨੇ। ਸੋ ਇੱਥੇ ਅ, ਬਹੁਤ ਹੀ ਜ਼ਿਆਦਾ ਸੰਗਤਾਂ ਪਹੁੰਚੀਆਂ ਨੇ ਜਿਨ੍ਹਾਂ ਨੇ ਆਪਣੇ ਹੱਥੀਂ ਪੌਦੇ ਲਗਾਏ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਦੇ ਦਿਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੀ ਪਹਿਲਾਂ ਸਾਰਿਆਂ ਨੂੰ ਵਧਾਈ। ਬਾਕੀ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਇਨਸਾਨ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ, ਸਾਡੀਆਂ ਨਸਲਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਸਰ, ਤੁਸੀਂ ਵੀ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਅੱਜ ਜਿਵੇਂ ਸਾਹਿਬ ਸ੍ਰੀ ਗੁਰੂਨਾਨਕ ਦੇਵ ਜੀ ਦਾ ਜਨਮ ਦਿਹਾੜਾ ਤੇ ਤੁਸੀਂ ਪੌਦੇ ਵੀ ਲਾਏ?
ਅੱਜ ਜੀ ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ, ਗੁਰਪੁਰਬ ਹੈ ਅੱਜ ਗੁਰੂ ਨਾਨਕ ਪਾਤਸ਼ਾਹ ਦਾ। ਉਹਨਾਂ ਨੂੰ ਉਹਨਾਂ ਨੇ ਇੱਕੋ ਹੀ ਸੇਧ ਦਿੱਤੀ ਹੈ ਵੀ ਜਿਹੜੀ ਇਨਸਾਨੀਅਤ ਹੈ, ਧਰਮ ਬਾਅਦ 'ਚ ਆ, ਪਹਿਲਾਂ ਇਨਸਾਨ ਹੈ। ਅਸਲੀ ਧਰਮ ਸਾਡਾ ਇਹ ਆ ਵੀ ਜਿਹੜਾ ਪੌਣ ਪਾਣੀ ਸਾਡਾ ਗੰਦਾ ਹੋ ਗਿਆ, ਵੀ ਜੇ ਇਹ ਨਾ ਰਿਹਾ ਨਾ ਤੇ ਸਾਡੇ ਧਰਮ ਕੁਛ ਵੀ ਨਹੀਂ ਰਹਿਣਾ ਇੱਥੇ। ਕੋ ਦੇਖੋ ਤੁਸੀਂ ਹਸਪੀਟਲ ਕਿੰਨੇ ਭਰੇ ਪਏ ਨੇ, ਕਚਹਿਰੀਆਂ ਕਿੰਨੀਆਂ ਭਰੀਆਂ ਪਈਆਂ ਨੇ। ਅਸੀਂ ਈਗੋ ਦੀ ਜ਼ਿੰਦਗੀ ਜੀ ਰਹੇ ਹਾਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਸਾਰਾ ਕੁਛ ਭੁਲਾ ਕੇ, ਜਿਵੇਂ ਦੇਹੜਕਾ ਸਾਹਿਬ ਨੇ ਉਪਰਾਲਾ ਕੀਤਾ ਹੈ ਗਰੀਨ ਮਿਸ਼ਨ ਨੇ, ਤੇ ਇਸ ਤਰ੍ਹਾਂ ਹੀ ਆਪਾਂ ਨੂੰ, ਚਲੋ ਆਪਾਂ ਕੁਛ ਨਹੀਂ ਕਰ ਸਕਦੇ, ਇਹਨਾਂ ਦਾ ਆਪਾਂ ਸਾਥ ਤਾਂ ਦੇ ਸਕਦੇ। ਕੋਈ ਇਹੋ ਜਿਹੇ ਲੋਕ ਇਹ ਸਮਰਪਿਤ ਹੈ, ਇਹਨਾਂ ਨੇ ਇੱਕ ਮਤਲਬ ਟੀਚਾ ਇਹਨਾਂ ਦਾ ਵੀ ਸਮਰਪਿਤ ਹੋ ਗਿਆ ਇਹ ਵੀ ਅਸੀਂ ਇਹ ਜਿਹੜੀ ਚੀਜ਼ ਆ ਇਸ ਵਾਤਾਵਰਨ ਨੂੰ ਵੱਧ ਤੋਂ ਵੱਧ ਬੂਟੇ ਲਾਉਣੇ ਆ। ਤੇ ਹੁਣ ਬੂਟੇ ਲਾ ਕੇ ਐ ਨਹੀਂ ਵੀ ਛੱਡ ਦਿੰਦੇ ਆ, ਇਹ ਪਾਲਦੇ ਆ ਨਾਲ, ਜਿਵੇਂ ਆਪਣੇ ਬੱਚਿਆਂ ਨੂੰ ਆਪਾਂ ਦੇ- ਫੀਡ ਦਿੰਦੇ ਨਾ, ਇਸ ਤਰ੍ਹਾਂ ਇਹ ਬ- ਮੌਕੇ 'ਤੇ ਜਾ ਕੇ ਤੇ ਸਾਰਾ ਇਹ ਕੰਮ ਕਰਦੇ ਨੇ। ਤੇ ਮੇਰੀ ਤਾਂ ਇਹੀ ਦੁਆ ਆ ਵੀ ਸੱਚੇ ਪਾਤਸ਼ਾਹ, ਇਹੋ ਜਿਹੇ ਲੋਕ ਟਾਵੇਂ ਹੁੰਦੇ ਨੇ ਜਿਹੜਾ ਕਿ ਆਪਣਾ ਘਰ-ਬਾਰ ਤਿਆਗ ਕੇ ਇਹੋ ਜਿਹੇ ਮਿਸ਼ਨ 'ਚ ਲੱਗਦੇ ਨੇ। ਅਸੀਂ ਤਾਂ ਆਪਣੀ ਜ਼ਿੰਦਗੀ ਆਪਦੇ ਬੱਚਿਆਂ 'ਚ ਲੰਘਾ ਦਿੰਦੇ ਹਾਂ, ਲੇਕਿਨ ਅਖੀਰਲਾ ਸਮਾਂ ਜਦੋਂ ਆਉਂਦਾ ਬੰਦੇ ਦਾ, ਬੰਦਾ ਸੋਚਦਾ ਯਾਰ ਮੈਂ ਕੁਛ ਕਰਕੇ ਨਹੀਂ ਗਿਆ, ਮੈਨੂੰ ਪਰਮਾਤਮਾ ਨੇ ਕਿਉਂ ਭੇਜਿਆ ਸੀ ਇੱਥੇ, ਮੇਰੀ ਡਿਊਟੀ ਕੀ ਸੀ?
ਇਸ ਕਰਕੇ ਵੀ ਇਨਸਾਨ ਨੂੰ ਇਹ ਫਰਜ਼ ਬਣਦਾ ਸਾਰਿਆਂ ਦਾ ਵੀ ਆਪਾਂ ਇਹਨਾਂ ਦਾ ਸਾਥ ਦਈਏ, ਵੱਧ ਤੋਂ ਵੱਧ ਆਪਾਂ ਜਗਰਾਉਂ ਨੂੰ ਹਰਿਆ ਭਰਿਆ ਕਰੀਏ। ਇੰਨਾ ਕਹਿੰਦਾ ਹੋਇਆ ਖੇਮਾ ਦਾ ਚਾਚਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸੋ ਦੋਸਤੋ, ਇਹਨਾਂ ਨੇ ਇਹ ਕਿਹਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਧਰਤੀ ਦੇ ਉੱਤੇ ਜੋ ਹਵਾ, ਪਾਣੀ ਜੋ ਸਾਡਾ ਦੂਸ਼ਿਤ ਹੋ ਰਿਹਾ, ਉਸ ਤੋਂ ਬਚਾਉਣ ਦੀ ਖਾਤਰ ਜਿੰਨੇ ਅਸੀਂ ਰੁੱਖ ਲਾਵਾਂਗੇ ਉਨਾ ਹੀ ਜ਼ਰੂਰੀ ਹੈ, ਕਿਉਂਕਿ ਸਾਡੇ ਗੁਰੂਆਂ ਨੇ ਵੀ ਸਾਨੂੰ ਇਨਸਾਨੀ ਜਾਮੇ ਵਿੱਚ ਪਾਇਆ, ਪ੍ਰਕਿਰਤੀ ਨੂੰ ਸਾਂਭਣ ਦੀ ਖਾਤਰ ਪਾਇਆ, ਕਿਉਂਕਿ ਇਨਸਾਨ ਨੂੰ ਸੋਝੀ ਦਿੱਤੀ ਆ। ਜੋ ਇਸ ਮਿਸ਼ਨ ਨੂੰ ਲੈ ਕੇ ਚੱਲੇ ਨੇ ਸਤਪਾਲ ਸਿੰਘ ਡੇੜਕਾ, ਜੋ ਲਗਾਤਾਰ ਇੱਥੇ ਧਰਤੀ ਦੇ ਉੱਤੇ ਧਰਤੀ ਨੂੰ ਹਰਿਆ ਭਰਿਆ ਕਰਨ ਦੀ ਖਾਤਰ ਬੂਟੇ ਲਾ ਰਹੇ ਨੇ, ਕਈ ਜੰਗਲ ਵੀ ਲਾਏ ਹੋਏ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਸਤਪਾਲ ਸਿੰਘ ਡੇੜਕਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਸਰ, ਅੱਜ ਗੁਰੂ ਨਾਨਕ ਸਾਹਿਬ ਜੀ ਦਾ ਜੋ ਪਾ ਪਹਿਲੀ ਪਾਤਸ਼ਾਹੀ ਦਾ ਜਨਮ ਦਿਹਾੜਾ ਵੀ ਹੈ ਤੇ ਤੁਸੀਂ ਬੂਟੇ ਵੀ ਲਾ ਰਹੇ ਹੋ, ਅੱਜ ਦੇ ਦਿਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਪਚਵੰਜਵੇਂ ਅਵਤਾਰ ਪੁਰਬ ਦੀਆਂ ਕੋਟਨ ਕੋਟ ਮੁਬਾਰਕਾਂ। ਗੁਰੂ ਨਾਨਕ ਪਾਤਸ਼ਾਹ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਇੱਕ ਸੰਦੇਸ਼ ਦਿੱਤਾ ਸੀਗਾ, ਤੇ ਅਸੀਂ ਜਿਹੜੇ ਅੱਜ ਦੇ ਲੋਕ ਆ, ਅਸੀਂ ਉਹ ਸੰਦੇਸ਼ ਨੂੰ ਸਿਰਫ ਪੜ੍ਹਨ ਤੱਕ ਹੀ ਸੀਮਿਤ ਰਹਿ ਗਏ। ਪਵਨ ਨੂੰ ਗੁਰੂ, ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਂ ਕਿਹਾ ਸੀ, ਤੇ ਤਿੰਨਾਂ ਦੀ ਸੇਵਾ ਇੱਕ ਦਰਖਤ ਲਾਉਣ ਦੇ ਨਾਲ ਹੁੰਦੀ ਆ। ਬਲਿਹਾਰੀ ਕੁਦਰਤ ਵਸਿਆ, ਤੇ ਕੁਦਰਤ ਦੀ ਜਿਹੜੀ ਸਾਂਭ ਸੰਭਾਲ ਆ, ਕੁਦਰਤ ਦਾ ਜਿਹੜਾ ਫਲਸਫਾ ਵਾ, ਉਹ ਦਰਖਤਾਂ ਤੋਂ, ਰੁੱਖਾਂ ਤੋਂ ਸ਼ੁਰੂ ਹੁੰਦਾ। ਤੇ ਅੱਜ ਇਹੀ ਬੇਨਤੀ ਕਰਾਂਗੇ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੀ ਦੁਨੀਆ ਨੂੰ ਕਿ ਅੱਜ ਸਿਰਫ ਗੁਰਦੁਆਰੇ ਦੇ ਜਾ ਕੇ ਨੱਕ ਰਗੜ ਕੇ ਜਾਂ ਮੱਥੇ ਰਗੜ ਕੇ, ਮੈਂ ਤੁਹਾਨੂੰ ਮਨਾ ਨਹੀਂ ਕਰਦਾ ਵੀ ਨਾ ਜਾਇਓ, ਜਾਓ ਜ਼ਰੂਰ, ਪਰ ਉੱਥੋਂ ਕੁਛ ਲੈ ਕੇ ਆਇਓ। ਜਿਹੜਾ ਫਲਸਫਾ ਦਿੱਤਾ ਵਾ ਮਹਾਰਾਜ ਨੇ, ਉਹਨੂੰ ਆਪਦੇ ਜੀਵਨ ਦੇ ਵਿੱਚ ਢਾਲ ਕੇ ਉਹਨੂੰ ਅਮਲੀ ਜਾਮਾ ਵੀ ਪਹਿਨਾਓ, ਤੇ ਅਮਲੀ ਜਾਮਾ ਜੇ ਤੁਸੀਂ ਮਾੜਾ ਜਿਹਾ ਵੀ ਪਹਿਨਾਓਗੇ ਤਾਂ ਤੁਹਾਨੂੰ ਦਰਖਤ ਲਾਉਣੇ ਹੀ ਪੈਣਗੇ। ਤੇ ਰੁੱਖ ਲਾਉਣ ਦੇ ਲਈ ਅੱਜ ਸਾਨੂੰ ਜ਼ਰੂਰੀ ਕਿਉਂ ਆ? ਇਹ ਸਾਡੀ ਜ਼ਰੂਰੀ ਤਾਂ ਹੈ ਹੀ ਹੈ, ਅੱਜ ਸਾਡੀ ਪੰਜਾਬੀਆਂ ਦੀ ਮਜਬੂਰੀ ਵੀ ਆ। ਹੁਣ ਮਜਬੂਰੀ ਕੀ ਆ? ਮਜਬੂਰੀ ਇਹ ਆ ਜੀ, ਸਾਡੀ ਧਰਤੀ ਹੇਠਲਾ ਪਾਣੀ ਆ ਜਿਹੜਾ ਉਹ ਖਤਮ ਹੋਣ ਜਾ ਰਿਹਾ ਵਾ। ਤਿੰਨਾਂ ਤਹਿਆਂ ਥੱਲੇ ਧਰਤੀ ਦੇ ਪਾਣੀ ਆ, ਤੇ ਆਹ ਜਿਹੜਾ ਜਿੱਥੇ ਅਸੀਂ ਖੜੇ ਆ ਦੂਜੀ ਤਹਿ ਤੇ, ਤੇ ਸੰਗਰੂਰ ਬਰਨਾਲਾ ਏਰੀਆ ਤੀਜੀ ਤਹਿ ਤੇ ਆ। ਤੀਜੀ ਤਹਿ ਤੋਂ ਥੱਲੇ ਪਾਣੀ ਹੈ ਨਹੀਂ। ਦੋ ਸਾਲ ਢਾਈ ਸਾਲ ਤੱਕ ਉਹ ਤੀਜੀ ਤਹਿ ਵਾਲਾ ਪਾਣੀ ਸਮਾਪਤ ਹੋਣਾ ਸ਼ੁਰੂ ਹੋ ਜਾਣਾ, ਤੇ ਉਸ ਤੋਂ ਬਾਅਦ ਚੌਂਤੀ ਪੈਂਤੀ ਵੀਹ ਸੌ ਵੀਹ ਸੌ ਚੌਂਤੀ ਪੈਂਤੀ ਸਤਾਈ ਤੋਂ ਸ਼ੁਰੂ ਹੋ ਜਾਣਾ, ਔਰ ਵੀਹ ਸੌ ਚੌਂਤੀ ਪੈਂਤੀ ਤੱਕ ਪੰਜਾਬ ਦੇ ਜਿਹੜੇ ਹਿਸਾਬ ਨਾਲ ਪਾਣੀ ਨਿਕਲ ਰਿਹਾ, ਜੇ ਇਹਨੂੰ ਰੀਚਾਰਜ ਨਾ ਕੀਤਾ ਤਾਂ ਮੁਕੰਮਲ ਪੰਜਾਬ ਦੇ ਧਰਤੀ ਹੇਠਲੇ ਪਾਣੀ ਦਾ ਖਾਤਮਾ ਹੋ ਜਾਊਗਾ। ਪਰ ਜੇ ਤੁਸੀਂ ਤੇਤੀ ਪਰਸੈਂਟ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਅਵਤਾਰ ਪੁਰਬ ਤੇ ਅਸੀਂ ਸ਼ੁਰੂ ਕੀਤਾ ਸੀ ਗਰੀਨ ਪੰਜਾਬ ਮਿਸ਼ਨ, ਤੇਤੀ ਪਰਸੈਂਟ ਧਰਤੀ ਦੇ ਹਿੱਸੇ ਨੂੰ ਰੁੱਖਾਂ ਨਾਲ ਸਜਾਈਏ, ਆਓ ਮਿਲ ਕੇ ਰੁੱਖ ਲਗਾਈਏ। ਕਿਉਂ ਲਗਾਈਏ? ਹੁਣ ਤੇਤੀ ਪਰਸੈਂਟ ਦੇ ਹਿੱਸੇ ਨੂੰ ਜੇ ਰੁੱਖ ਨਾਲ ਰੁੱਖਾਂ ਦੇ ਨਾਲ ਅਸੀਂ ਢਕਾਂਗੇ ਤਾਂ ਬਰਸਾਤਾਂ ਆਉਣਗੀਆਂ। ਬਰਸਾਤਾਂ ਦਾ ਇਹ ਰੁੱਖਾਂ ਦੀ ਕਾਬਲੀਅਤ ਆ, ਰੁੱਖਾਂ ਦੇ ਵਿੱਚ ਇਹ ਗੁਣ ਆ, ਗੁਣਵੱਤਾ ਵਾ, ਕੈਪੇਬਿਲਿਟੀ ਆ ਵੀ ਉਹ ਬਰਸਾਤਾਂ ਦਾ ਪਾਣੀ ਆਪਣੀਆਂ ਜੜ੍ਹਾਂ ਦੇ ਵਿੱਚ ਪਕੜ ਕੇ ਜਕੜ ਕੇ ਉਹਨੂੰ ਸਮੋ ਕੇ ਰੱਖਦੇ ਆ।
ਧਰਤੀ 'ਚੋਂ ਅਸੀਂ ਪਾਣੀ ਦਾ ਕੱਢਣਾ ਸ਼ੁਰੂ ਹੋ ਗਿਆ, ਰੁੱਖਾਂ ਦੀ ਜਿਹੜੀ ਪਾਣੀ ਦੀ ਰੀਸਾਈਕਲਿੰਗ ਆ, ਜਿਹੜਾ ਰੀਚਾਰਜ ਆ, ਉਹ ਨਹੀਂ ਹੋਇਆ। ਹੁਣ ਰੁੱਖਾਂ ਦੇ ਜੇ ਤੁਸੀਂ ਤੇਤੀ ਪਰਸੈਂਟ ਕਵਰ ਕਰੋਗੇ ਤਾਂ ਤੁਹਾਡਾ ਪਾਣੀ ਪੰਜਾਹ ਫੁੱਟ ਤੇ ਆ ਜਾਊਗਾ। ਹੁਣ ਇਹ ਮਸਲਾ ਜਿਹੜਾ ਇਹ ਪੰਜਾਬੀਆਂ ਦੇ ਮੂਹਰੇ ਅਸੀਂ ਸਾਨੂੰ ਬੁੱਧੀ ਦਿੱਤੀ ਪਰਮਾਤਮਾ ਨੇ, ਅਸੀਂ ਲੱਗ ਗਏ ਆ। ਹੁਣ ਜਿਹਨੂੰ ਜਿਹਨੂੰ ਉਹ ਕਿਰਪਾ ਕਰ ਰਿਹਾ, ਉਹ ਨਾਲ ਜੁੜ ਰਿਹਾ ਵਾ ਤੇ ਦਰਖਤ ਲਾ ਰਿਹਾ, ਸੰਭਾਲ ਰਿਹਾ ਵਾ। ਜੇ ਪਾਣੀ ਹੋਊਗਾ, ਜਲ ਹੀ ਜੀਵਨ ਹੈ, ਤੇ ਜੀਵਨ ਬਿਨਾਂ ਜੇ ਜਿਉਣਾ ਵਾ, ਜਿਉਣ ਲਈ ਆਕਸੀਜਨ ਜ਼ਰੂਰੀ ਆ ਤੇ ਪਾਣੀ ਜ਼ਰੂਰੀ ਆ। ਤੁਹਾਡਾ ਕਾਰੋਬਾਰ, ਵਪਾਰ, ਤੁਹਾਡੀ ਨੌਕਰੀ, ਇਹ ਸਭ ਕੁਛ ਸੈਕੰਡਰੀ ਚੀਜ਼ਾਂ ਵਾ। ਜਿਹੜੀ ਪਹਿਲੀ ਪ੍ਰਾਇਮਰੀ ਜ਼ਰੂਰੀ ਚੀਜ਼ ਆ ਉਹ ਆਕਸੀਜਨ ਤੇ ਪਾਣੀ ਆ ਜਿਉਣ ਦੇ ਲਈ, ਤੇ ਦੋਨਾਂ ਚੀਜ਼ਾਂ ਦਾ ਸਾਡੀਆਂ ਦਾ ਹੱਲ ਇਹਨਾਂ ਦਰਖਤਾਂ ਕੋਲੇ ਆ। ਤੇ ਬਲਿਹਾਰੀ ਕੁਦਰਤ ਵਸਿਆ ਦੇ ਸੰਦੇਸ਼ ਨੂੰ ਅੱਜ ਬਾਬੇ ਨਾਨਕ ਜੀ ਦੇ ਪੰਜ ਸੌ ਪਚਵੰਜਵੇਂ ਅਵਤਾਰ ਪੁਰਬ ਤੇ ਪੰਜ ਸਾਲ ਹੋ ਗਿਆ ਸਾਨੂੰ ਹੋਕਾਂ ਦਿੰਦਿਆਂ ਨੂੰ, ਤੇ ਅੱਜ ਫੇਰ ਅਸੀਂ ਸਾਰੀ ਦੁਨੀਆ ਨੂੰ ਇਹੀ ਬੇਨਤੀ ਕਰਨ ਲੱਗੇ ਹਾਂ ਵੀ ਇੱਕ ਇੱਕ ਰੁੱਖ ਨਾਲ ਗੁਜ਼ਾਰਾ ਹੁਣ ਮਿੱਤਰੋ ਨਹੀਂ ਹੋਣਾ। ਹੁਣ ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਪੰਜਾਹ ਪੰਜਾਹ, ਸੌ ਸੌ ਬੂਟਾ ਲਾ ਕੇ ਤੁਹਾਨੂੰ ਪਾਲਣਾ ਸੰਭਾਲਣਾ ਪਊਗਾ ਜੇ ਆਪਣੇ ਮਸਲੇ ਦਾ ਹੱਲ ਕਰਨਾ, ਨਹੀਂ ਤਾਂ ਫਿਰ ਜੋ ਹੋ ਰਿਹਾ ਉਹ ਵੀ ਤੁਹਾਡੇ ਸਾਹਮਣੇ ਆ, ਤੇ ਜੋ ਹੋਰ ਜਾਣਾ ਵਾ ਉਹ ਵੀ ਤੁਹਾਡੇ ਸਾਹਮਣੇ ਆ। ਰਸਤਾ ਤੁਸੀਂ ਚੁਣਨਾ ਵਾ, ਜੇ ਚੁਣ ਲਓਗੇ ਤਾਂ ਪੰਜਾਹ ਫੁੱਟ ਤੇ ਲੈ ਆਵੋਗੇ, ਪੰਜਾਬ ਪੰਜ ਆਬ ਹੀ ਬਣਿਆ ਰਹੂਗਾ, ਨਹੀਂ ਤਾਂ ਪੰਜਾਬ ਨੂੰ ਰੇਗਿਸਤਾਨ ਬਣਨ ਲੱਗਿਆ ਹੁਣ ਪੰਜ ਸੱਤ ਸਾਲ ਦਾ ਹੀ ਸਮਾਂ ਬਾਕੀ।
ਸਤਪਾਲ ਜੀ, ਤੁਸੀਂ ਲਗਾਤਾਰ ਇਸ ਮਿਸ਼ਨ ਨੂੰ ਚਲਾ ਰਹੇ ਹੋ, ਕਿੰਨੇ ਕੁ ਤੁਸੀਂ ਜੰਗਲ ਲਾ ਰਹੇ ਆ ਜਾਂ ਕਿੰਨੇ ਕੁ ਅੱਜ ਤੱਕ ਲੋਕ ਤੁਹਾਡੇ ਨਾਲ ਜੁੜ ਰਹੇ ਨੇ?
ਪੰਜਾਹ ਹਜ਼ਾਰ ਬੂਟੇ ਦੇ ਜੰਗਲ ਜਗਰਾਵਾਂ ਸ਼ਹਿਰ ਦੇ ਵਿੱਚ ਲਾਏ ਆ ਜੀ। ਵੀਹ ਹਜ਼ਾਰ ਬੂਟਾ ਜਿਹੜਾ ਜਗਰਾਵਾਂ ਸ਼ਹਿਰ ਦੇ ਲੋਕਾਂ ਦੇ ਮਤਲਬ ਘਰਾਂ ਦੇ ਵਿੱਚ ਉਹਨਾਂ ਨੇ ਆਪਣੇ ਸੰਭਾਲਿਆ ਵਾ, ਤੇ ਜਗਰਾਵਾਂ ਸ਼ਹਿਰ ਦੇ ਵਿੱਚ ਜਿਹੜਾ ਆਪਣੇ ਹੱਥੀਂ ਉਹ ਸੱਤਰ ਹਜ਼ਾਰ ਬੂਟਾ ਹੋ ਗਿਆ, ਤੇ ਢਾਈ ਲੱਖ ਬੂਟਾ ਵਾ ਜਿਹੜਾ ਆਸ-ਪਾਸ ਦੇ ਏਰੀਏ ਦੇ ਵਿੱਚ ਜਿੱਥੋਂ ਸਾਨੂੰ ਮਤਲਬ ਲੋਕ ਕਹਿੰਦੇ ਆ ਵੀ ਸਾਨੂੰ ਬੂਟੇ ਚਾਹੀਦੇ, ਤੇ ਸਾਡੇ ਨਾਲ ਇੰਨਾ ਕੁ ਦਾਨੀ ਵੀਰਾਂ ਦਾ ਸਹਿਯੋਗ ਆ, ਤਿਲ ਫਲ ਹੁੰਦਾ ਵਾ ਵੀ ਸਾਡੇ ਕੋਲੇ ਕਦੇ ਬੂਟਿਆਂ ਦੀ, ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਈ। ਇਹਦਾ ਮਤਲਬ ਵੀ ਸਤਿਗੁਰ ਦੀ ਕਿਰਪਾ ਹੈ, ਕਮੀ ਕਿਸੇ ਚੀਜ਼ ਦੀ ਆਈ ਨਹੀਂ ਤੇ ਨਾ ਉਹਨੇ ਆਉਣ ਦੇਣੀ ਆ। ਇਸੇ ਤਰ੍ਹਾਂ ਸੰਗਤ ਦਾ ਸਹਿਯੋਗ ਬਣਿਆ ਰਿਹਾ। ਪਰ ਗੱਲ ਇਹ ਆ ਵੀ ਹੁਣ ਜਿਹੜੇ ਪੈਸੇ ਵਾਲੇ ਨੇ ਪੈਸਾ ਦੇਤਾ, ਠੀਕ ਆ ਜੀ, ਬੂਟੇ ਪ੍ਰਬੰਧ ਕਰਨ ਵਾਲੇ ਨੇ ਪ੍ਰਬੰਧ ਕਰ ਲਿਆ, ਹੁਣ ਲਾ ਕੇ ਸੰਭਾਲਣ ਵਾਲਿਆਂ ਦੀ ਕਮੀ ਆ, ਉਹ ਜ਼ਰੂਰ ਕਮੀ ਨੂੰ ਦੂਰ ਕਰੋ। ਸਾਰੇ ਇਨਸਾਨਾਂ ਨੂੰ ਇਹੀ ਕਹਿਣਾ ਚਾਹੁੰਦਾ।
ਸੋ ਇਹਨਾਂ ਦਾ ਇਹੀ ਕਹਿਣਾ ਕਿ ਵੀ ਲ- ਜਿਹੜਾ ਹੀ ਪੌਦਾ ਲਾਇਆ ਜਾਂਦਾ, ਨਾ ਕਿ ਫੋਟੋਆਂ ਤੱਕ ਸੀਮਿਤ ਰਹੀਏ ਵੀ ਫੋਟੋ ਖਿਚਾ ਲਈ ਤੇ ਉਸ ਤੋਂ ਬਾਅਦ ਅਸੀਂ ਉਸ ਬੂਟੇ ਦੀ ਗੌਰ ਨਾਲ, ਜਿਸ ਤਰ੍ਹਾਂ ਅਸੀਂ ਆਪਣੇ ਪੁੱਤਾਂ ਨੂੰ ਪਾਲਦੇ ਹਾਂ ਉਸੇ ਤਰ੍ਹਾਂ ਅਸੀਂ ਦਰਖਤਾਂ ਨੂੰ ਵੀ ਲਗਾਤਾਰ ਅਸੀਂ ਪਾਲੀਏ। ਜਿਹਨੂੰ ਜਿਹੜਾ ਅਸੀਂ ਰੁੱਖ ਲਾਉਂਦੇ ਹਾਂ ਉਹਦੀ ਸਾਂਭ ਸੰਭਾਲ ਵੀ ਕਰਨਾ ਸਾਡਾ ਫਰਜ਼ ਬਣਦਾ ਵਾ। ਸਾਡੇ ਨਾਲ ਇੱਥੇ ਭੈਣ ਜੀ ਵੀ। ਭੈਣ ਜੀ, ਕਿਸ ਤਰ੍ਹਾਂ ਲੱਗ ਰਿਹਾ ਜਿਵੇਂ ਤੁਸੀਂ ਅੱਜ ਇੱਥੇ ਬੂਟੇ ਲਾਏ ਨੇ? ਅੱਜ ਪਹਿਲੇ ਗੁਰੂ ਜੀ ਦਾ ਪ੍ਰਕਾਸ਼ ਪੁਰਬ ਵੀ ਹੈ, ਸਾਰੇ ਦੁਨੀਆ ਮਨਾ ਰਹੀ ਆ, ਪੂਰਾ ਦੇਸ਼ ਮਨਾ ਰਿਹਾ, ਪੂਰਾ ਦੁਨੀਆ ਇਸ ਪੁਰਬ ਨੂੰ ਮਨਾ ਰਹੀ ਹੈ।
ਹਾਂਜੀ, ਬੈਕੁੰਠ ਪੁੰਨਿਆ 'ਤੇ ਇਹ ਬਹੁਤ ਵਧੀਆ ਲੱਗਿਆ, ਆਪਾਂ ਸਾਰੇ ਮਿਲ ਕੇ ਪੌਦੇ ਲਗਾਏ ਔਰ ਮੈਂ ਤਾਂ ਇਹੀ ਕਹਾਂਗੀ ਅਤੇ ਆਓ ਸਾਰੇ ਮਿਲ ਕੇ ਰੁੱਖ ਲਾਈਏ ਅਤੇ ਆਪਣਾ ਜੀਵਨ ਸੁਰੱਖਿਅਤ ਬਣਾਈਏ।
ਸਰ, ਤੁਸੀਂ ਕੋਈ ਸੰਦੇਸ਼ ਦੇਣਾ?
ਅੱਜ ਗੁਰਪੁਰਬ ਦੇ ਉੱਤੇ ਮੈਂ ਸਭ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਦਿੰਦਾ। ਮੈਂ ਸਾਨੂੰ ਗੁਰੂ ਸਾਹਿਬ ਤੋਂ ਸਿੱਖਿਆ ਮਿਲੀ ਹੈ, ਧੰਨ ਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਇਹ ਚਾਨਣ ਨੂੰ ਅੱਗੇ ਵਧਾਉਣ ਦੇ ਲਈ ਰੁੱਖ ਲਾਉਣੇ ਬਹੁਤ ਜ਼ਰੂਰੀ ਹੈ। ਜਿਹੜੇ ਸਤਪਾਲ ਜੀ ਦਿੜਕਾ ਅੱਗੇ ਲੱਗ ਕੇ ਸਾਨੂੰ ਇਸ ਨੇਕ ਕੰਮ ਦੇ ਵਿੱਚ ਲਗਾ ਰਹੇ ਨੇ, ਅਸੀਂ ਸਤਪਾਲ ਦਿੜਕਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਇਹਨਾਂ ਦਾ ਇਹੀ ਕਹਿਣਾ ਕਿ ਵੀ ਜੇ ਉਹ ਚਾਨਣ ਲੈਣਾ ਤਾਂ ਅਸੀਂ ਜੋ ਗੁਰੂਆਂ ਦੀ ਸਿੱਖਿਆ ਹੈ ਤੇ ਸਾਨੂੰ ਬੂਟੇ ਲਾਉਣੇ ਬਹੁਤ ਜ਼ਰੂਰੀ ਹੈ, ਦਰਖਤ ਲਾਉਣੇ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੇ ਸਵਾਸ ਜੋ ਨੇ ਇਹਨਾਂ ਦਰਖਤਾਂ ਦੇ ਸਹਾਰੇ ਚੱਲ ਰਹੇ ਨੇ। ਸੋ ਲਗਾਤਾਰ ਪੌਣ ਪਾਣੀ ਜੋ ਸਾਡਾ ਖਰਾਬ ਹੈ, ਹਵਾ ਖਰਾਬ ਹੋ ਰਹੀ ਹੈ। ਸੋ ਇਸੇ ਮਿਸ਼ਨ ਦੇ ਨਾਲ ਸਤਪਾਲ ਸਿੰਘ ਡੇੜਕਾ ਜੀ ਦੇ ਨਾਲ ਜੋ ਲਗਾਤਾਰ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਸੋ ਕੰਚਨ ਮੈਡਮ ਜੀ, ਸੋ ਇਹ ਵੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ ਲਗਾਤਾਰ ਬੂਟਿਆਂ ਦੀ, ਇਹ ਵੀ ਜੰਗਲ ਨਾਲ ਲਵਾ ਰਹੇ ਨੇ। ਭੈਣ ਜੀ, ਤੁਸੀਂ ਕਿਸ ਤਰ੍ਹਾਂ ਕੀ ਕਹਿਣਾ ਚਾਹੁੰਦੇ ਅੱਜ ਦੇ ਦਿਨ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਪੇੜ ਹੈ ਉਹ ਸਾਡੇ ਜਨਮ ਤੋਂ ਲੈ ਕੇ ਮੌਤ ਤੱਕ ਸਾਡਾ ਸਾਥ ਦਿੰਦੇ ਆ। ਖਾਣਾ, ਪੀਣਾ, ਸੋਣਾ ਸਾਰਾ ਕੁਛ ਇਹਨਾਂ ਦੇ ਨਾਲ ਹੀ ਹੈ, ਇਹਨਾਂ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਪਰ ਇਹਨਾਂ ਨੂੰ ਅਸੀਂ ਇੰਨਾ ਇਗਨੋਰ ਕਰਤਾ, ਇੰਨਾ ਕੱਟਤਾ ਕਿ ਸਾਨੂੰ ਸਾਹਾਂ ਦਾ ਵੀ ਲੈਣਾ ਮੁਸ਼ਕਿਲ ਹੈ। ਅੱਜ ਅਸੀਂ ਗੁਰਪੁਰਬ ਦੇ ਟਾਈਮ 'ਤੇ ਅਸੀਂ ਇਹ ਪ੍ਰਣ ਕਰਦੇ ਹਾਂ, ਜਿੰਨਾ ਅਸੀਂ ਕੰਮ ਕਰ ਰਹੇ ਹਾਂ ਉਸ ਤੋਂ ਜ਼ਿਆਦਾ ਵੱਧ ਚੜ੍ਹ ਕੇ ਕਰਾਂਗੇ ਔਰ ਦੁਬਾਰਾ ਬੁਲਾਵਾਂਗੇ।
ਸੋ ਆਓ ਦਰਸ਼ਕੋ, ਇਹਨਾਂ ਦਾ ਇਹੀ ਕਹਿਣਾ ਵੀ ਜੇ ਅੱਜ ਅਸੀਂ ਆਪਣੇ ਸਾਹਾਂ ਦੀ ਬਚਤ ਕਰਨੀ, ਆਉਣ ਵਾਲੀਆਂ ਪੀੜ੍ਹੀਆਂ ਨੂੰ, ਜੋ ਸਾਡੇ ਬੱਚੇ ਨੇ, ਅਗਰ ਅਸੀਂ ਚਾਹੁੰਦੇ ਹਾਂ ਕਿ ਉਹ ਬਿਮਾਰੀਆਂ ਤੋਂ ਬਚਣ, ਸਾਹ ਸੌਖਾ ਲੈਣ, ਤਾਂ ਸਾਨੂੰ ਦਰਖਤ ਲਾਉਣੇ ਬਹੁਤ ਜ਼ਰੂਰੀ ਨੇ। ਅਸੀਂ ਦਰਖਤ ਕੱਟੀ ਜਾਂਦੇ ਹਾਂ ਪਰ ਲਾਉਂਦੇ ਬਹੁਤ ਘੱਟ ਹਾਂ, ਕਿਉਂਕਿ ਹਰੇਕ ਦਾ ਫਰਜ਼ ਬਣਦਾ ਕਿ ਜੇ ਅਸੀਂ ਜ਼ਿੰਦਗੀ ਚੰਗੀ ਤਰ੍ਹਾਂ ਜਿਉਣੀ ਆ, ਜੇ ਅਸੀਂ ਬਿਮਾਰੀਆਂ ਤੋਂ ਬਚਣਾ, ਤਾਂ ਜੋ ਗੁਰੂਆਂ ਨੇ ਸਾਨੂੰ ਸਿੱਖਿਆ ਦਿੱਤੀ ਆ ਉਹਨਾਂ 'ਤੇ ਚੱਲ ਕੇ ਆਓ ਬੂਟੇ ਲਾਈਏ। ਜੇ ਅਸੀਂ ਜ਼ਿਆਦਾ ਨਹੀਂ ਕਰ ਸਕਦੇ, ਘੱਟੋ ਘੱਟ ਅਸੀਂ ਆਪਣੇ ਅਸੀਂ ਦੋ ਦੋ ਬੂਟੇ ਜੇ ਲਾਵਾਂਗੇ ਤਾਂ ਵੀ ਇਸ ਧਰਤੀ ਨੂੰ ਹਰਿਆ ਭਰਿਆ ਕਰ ਸਕਦੇ ਹਾਂ। ਨਹੀਂ ਤਾਂ ਫਿਰ ਆਉਣ ਵਾਲੀ ਜ਼ਿੰਦਗੀ ਸਾਡੀ ਤਾਂ ਖਤਮ ਹੈ ਤੇ ਆਉਣ ਵਾਲੇ ਬੱਚਿਆਂ ਦੇ ਵੀ ਸਵਾਸ ਜਿਹੜੇ ਨੇ ਆਉਣ ਵਾਲੀਆਂ ਬਿਮਾਰੀਆਂ ਘੇਰ ਲੈਣਗੀਆਂ। ਸੋ ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਆਓ ਆਪਾਂ ਰਲ ਮਿਲ ਕੇ ਸਾਰਿਆਂ ਨੇ ਇਹ ਸੰਦੇਸ਼ ਲਈਏ, ਇਹ ਸਿੱਖਿਆ ਲਈਏ ਕਿ ਇਸ ਧਰਤੀ ਨੂੰ ਹਰਿਆ ਭਰਿਆ ਕਰਨਾ। ਦੇਖਦੇ ਰਹੋ Prime Savera, ਜਸਵਿੰਦਰ ਸਿੰਘ ਡਾਂਗੀਆਂ ਦੇ ਨਾਲ।